ਦਸ ਹਜ਼ਾਰ ਰੁਪਏ ਦਾ ਲੋਨ ਦਿੱਤਾ ਮਹਿਲਾ ਦੇ ਧੋਖੇ ਨਾਲ ਫਾਰਮਾਂ ਤੇ ਸਾਈਨ ਕਰਾ ਕੇ। ਦੱਸ ਦਈਏ ਕਿ ਬਾਬਾ ਗਦੀਆ ਦੀ ਮੋਬਾਈਲ ਦੀ ਦੁਕਾਨ ਤੋਂ ਅਠੱਤੀ ਹਜ਼ਾਰ ਰੁਪਏ ਦਾ ਮੋਬਾਈਲ ਲੈ ਕੇ ਅੱਗੇ ਵੇਚ ਦਿੱਤਾ। ਮਹਿਲਾ ਨੂੰ ਜਦੋਂ ਕਿਸ਼ਤਾਂ ਦੇ ਫੋਨ ਆਉਣ ਲੱਗੇ ਤਾਂ ਉਹ ਹੈਰਾਨ ਹੋ ਗਈ। ਫਿਰ ਉਸਨੇ ਆਪਣੇ ਕਰੀਬੀ ਦੋ ਪੀਸੀਆਰ ਮੁਲਾਜ਼ਮਾਂ ਨੂੰ ਸਾਰੀ ਕਹਾਣੀ ਦੱਸੀ। ਫਿਰ ਦੋ ਪੀਸੀਆਰ ਮੁਲਾਜ਼ਮਾਂ ਨੇ ਮਹਿਲਾ ਨੂੰ ਨਾਲ ਲੈ ਕੇ ਮੰਡੀ ਰੋਡ ਤੋਂ ਦੋਵੇਂ ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ ਅਤੇ ਥਾਣਾ ਸਿਟੀ ਲਿਆਂਦਾ। ਕੀ ਹੈ ਪੂਰਾ ਮਾਮਲਾ, ਦੇਖੋ ਇਸ ਪੂਰੀ ਵੀਡੀਓ ਦੇ ਅੰਦਰ। PHAGWARA EXPRESS NEWS CHANNEL ਤੋਂ ਵਿਨੋਦ ਸ਼ਰਮਾ ਦੀ ਇਹ ਰਿਪੋਰਟ।
ਨੂੰ ਕਿਹਾ ਸੀ ਵਿਆਜੂ ਲੈ ਦੋ ਹਨਾ।
ਅੱਛਾ, ਕਿ ਕਿ- ਕਿਹਨਾਂ ਨੂੰ ਕਿਹਾ ਸੀ?
ਇਹ ਮੈਨੂੰ ਕਹਿੰਦੇ ਭਾਬੀ ਮਹੀਨੇ ਦਾ ਗਿਆਰਾਂ ਸੌ ਰੁਪਈਆ ਤੁਹਾਨੂੰ ਦੇਣਾ ਪਿਆ ਕਰਨਾ, ਮੈਂ ਤੁਹਾਨੂੰ ਦਸ ਹਜ਼ਾਰ ਰੁਪਈਆ ਵਿਆਜੂ ਲੈ ਦੇਣਾ ਹੈ। ਇਹਨੇ ਕੀ ਕੀਤਾ, ਕਹਿੰਦਾ, ਮੈਂ ਕਿਹਾ ਮੈਂ ਤੁਹਾਡੇ ਭਰਾ ਨੂੰ ਪੁੱਛ ਕੇ ਦੱਸੂ, ਮੈਂ ਆਪਣੇ ਆਦਮੀ ਨੂੰ ਤਾਂ ਪੁੱਛਣਾ ਹੀ ਆ ਜਿਹਨੇ ਪੈਸੇ ਦੇਣੇ ਮਹੀਨੇ ਬਾਅਦ।
ਹਾਂ,
ਤੇ ਕਹਿੰਦਾ ਇਹ ਠੀਕ ਆ, ਇੱਧਰ ਬੋਲੋ, ਕੈਮਰੇ ਵੱਲ ਬੋਲੋ ਭਾਬੀ, ਕੈਮਰੇ।
ਇੱਧਰ ਬੋਲੋ।
ਅੱਛਾ, ਤੇ ਉਹ ਹਨਾ ਕਹਿੰਦਾ ਕੋਈ ਨਹੀਂ ਤੂੰ ਲੈ ਲਾ, ਉਹਨਾਂ ਨੂੰ ਕਹਿ ਦੇ ਦੋ ਹਨਾ।
ਹੂੰ
ਤੇ ਇਹ ਕਹਿੰਦੇ ਭਾਬੀ ਤੁਸੀਂ ਆ ਜਿਓ।
ਹੂੰ ਹੂੰ
ਅਸੀਂ ਚ ਮੈਂ ਚਲ ਗਈ, ਚਲ ਗਈ ਤਾਂ ਇਹ ਹਨਾ ਕਹਿੰਦੇ, ਮੈਂ ਫੋਟੋ ਪਹਿਲਾਂ ਖਿਚਾਉਂਦੀ ਨਹੀਂ ਸੀ, ਮੈਂ ਕਿਹਾ ਮੈਂ ਨਹੀਂ ਖਿਚਾਉਣੀ ਹੈਗੀ।
ਹੂੰ
ਬਾਅਦ ਵਿੱਚ ਹਨਾ ਇਹਨੇ ਮੇਰੀ ਫੋਟੋ ਕੀਤੀ, ਸਾਈਨ ਵੀ ਨਹੀਂ ਸੀ ਕਰਦੀ।
ਹੂੰ ਹੂੰ
ਭਾਬੀ ਕਰਦੇ ਤੂੰ ਸਾਈਨ ਤੇ ਲੋਨ ਪਾਸ ਹੋ ਜਾਣਾ, ਫਿਰ ਤੈਨੂੰ ਦਸ ਹਜ਼ਾਰ ਰੁਪਈਆ ਮਿਲ ਜਾਣਾ ਮਹੀਨੇ ਦਾ, ਤੂੰ ਗਿਆਰਾਂ ਸੌ ਰੁਪਈਆ ਕਿਸ਼ਤ ਦੇਈ ਜਾਈ। ਮੈਂ ਕਿਹਾ ਅੱਛਾ ਕੋਈ ਗੱਲ ਨਹੀਂ ਦੇਈ ਜਾਊਂਗੀ, ਮੈਂ ਤੇਰੇ ਭਰਾ ਨੂੰ ਪੁੱਛ ਲਿਆ, ਉਹ ਕਹਿੰਦਾ ਦੇ ਦੇਈ ਹਨਾ, ਲੈ ਲਈ ਤੂੰ ਹਨਾ।
ਅੱਛਾ। ਹੂੰ ਹੂੰ
ਮੇਰੀ ਬੇਟੀ ਦੇ ਬੇਟੀ ਹੋਈ ਸੀਗੀ ਤਾਂ ਅਸੀਂ ਜਾਣਾ ਸੀਗਾ, ਸਾਨੂੰ ਜ਼ਰੂਰਤ ਸੀਗੀ, ਲੋੜ ਘਰ ਵਿੱਚ ਸੀ ਪੈ ਜਾਂਦੀ ਆ ਹਨਾ।
ਹੂੰ
ਤਾਂ ਇਹਨੇ ਜਦ ਬਾਅਦ ਚ ਹਨਾ ਕਹਿਣ ਭਾਬੀ ਉਹ ਤਾਂ ਕੈਂਸਲ ਹੋ ਗਿਆ ਤੁਹਾਡਾ। ਅੱਛਾ, ਮੈਂ ਘਰ ਨੂੰ ਆ ਗਈ। ਦੂਜੇ ਦਿਨ ਸਵੇਰ ਨੂੰ ਮੋਬਾਈਲਾਂ ਵਾਲੇ ਕੋ ਗਈ, ਮੈਂ ਮੋਬਾਈਲਾਂ ਵਾਲੇ ਨੂੰ ਕਿਹਾ ਵੀ ਭਾਜੀ ਵੀ ਸਾਡਾ ਲੋਨ ਕਾਹਤੇ ਨਹੀਂ ਪਾਸ ਕੀਤਾ? ਕਹਿੰਦਾ ਉਹ ਤਾਂ ਮੋਬਾਈਲ ਲੈ ਵੀ ਗਏ। ਤਾਂ ਮੈਂ ਕਿਹਾ ਤੁਸੀਂ ਕਾਹਤੇ ਮੋਬਾਈਲ ਦਿੱਤਾ? ਕਹਿੰਦਾ ਜਿੰਨੀ ਤੁਹਾਨੂੰ ਕਹਿ
ਕਿਹੜੇ ਸੀ ਮੋਬਾਈਲ ਵਾਲੇ ਦੁਕਾਨ? ਮੋਬਾਈਲ ਵਾਲੇ ਕਿਹੜੀ ਦੁਕਾਨ ਸੀ?
ਨਾਂ ਦਾ ਨਹੀਂ ਮੈਨੂੰ ਪਤਾ ਹੈਗਾ, ਬਾਬੇ ਗਦੀਏ ਆ।
ਹਾਂਜੀ, ਕੀ ਸਰ ਨਾਮ?
ਉੱਥੇ ਸਰ ਪਬਲਿਕ ਦੇ ਵਿੱਚ ਖੜੇ ਸੀ ਤੇ ਇਹਨਾਂ ਦਾ ਮੋਬਾਈਲ ਦਾ ਰੌਲਾ ਇੱਕ ਪੈਣ ਡਿਆ ਸੀ ਤੇ ਉਹ ਤੋਂ ਪੁੱਛਿਆ ਤੇ ਉਹ ਕਹਿੰਦੇ ਸਾਡੇ ਇਹਨਾਂ ਨਾਲ ਚਾਰ ਸੌ ਵੀਹ ਦੀ ਹੇਰਾਫੇਰੀ ਕੀਤੀ ਹੈ।
ਹੂੰ ਕੀ ਰੌਲਾ ਸੀ ਇਹਨਾਂ ਦਾ?
ਤੇ ਉੱਥੋਂ ਹੀ ਫੜ ਕੇ ਇੱਥੇ ਥਾਣੇ ਸਿੱਟੀ ਆਏ ਤੇ ਇਹਨਾਂ ਦਾ ਮੋਬਾਈਲ ਦਾ ਰੌਲਾ ਜੀ।
ਤੇ ਹੁਣ ਕੀ ਕਹਿੰਦੇ ਹੈਗੇ?
ਪੈਸ ਉਹ ਕਹਿੰਦੇ ਅਸੀਂ ਬੈ- ਇਹਨਾਂ ਦੇ ਪੈਸੇ ਦੇ ਦੇਣੇ ਜਿਹੜੇ ਬਣਦੇ।
ਤੇ ਹੁਣ ਤੁਸੀਂ ਸਿਟੀ ਪੁਲਿਸ ਦੇ ਹਵਾਲੇ ਕੀਤਾ?
ਹਾਂਜੀ, ਥਾਣਾ ਸਿਟੀ ਮੁਨਸ਼ੀ ਦੇ ਹਵਾਲੇ ਕਰ।